ਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਇੱਕ ਤੁਹਾਡੇ ਨਾਲ ਅੱਜ ਵਿਚਾਰ ਸਾਂਝੇ ਕਰਨ ਜਾ ਰਹੇ ਹਾਂ, ਕਿਉਂਕਿ ਜੋ ਗੱਲ ਕਰੀਏ ਆਪਾਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ, ਵੀਡੀਓ ਨੂੰ ਸਕਿੱਪ ਨਾ ਕਰੋ, ਕਿਉਂਕਿ ਥੋੜ੍ਹੀ ਵੀਡੀਓ ਆ ਦੋ ਕੁ ਮਿੰਟਾਂ ਦੀ। ਕਿਉਂਕਿ ਬਿਕਰਮ ਸਿੰਘ ਮਜੀਠੀਆ, ਕਿਉਂਕਿ ਜੋ ਭਗਵੰਤ ਮਾਨ ਸੀਐਮ ਐਸੇ ਤਾੜ ਤੇ ਬਿਕਰਮ ਸਿੰਘ ਮਜੀਠੀਆ ਨੂੰ, ਸਾਰੇ ਪਰਿਵਾਰ ਨੂੰ ਭਾਜੜ ਪਾ ਰੱਖੀ ਆ, ਬਾਦਲ ਪਰਿਵਾਰ ਨੂੰ। ਕਿਉਂਕਿ ਭਗਵੰਤ ਮਾਨ ਸੀਐਮ ਨੇ ਕਹਿੰਦਾ ਵੀ ਜਿੰਨਾ ਚਿਰ ਆਮ ਆਦਮੀ ਪਾਰਟੀ ਸਰਕਾਰ ਆ, ਬਿਕਰਮ ਸਿੰਘ ਮਜੀਠੀਆ ਬਾਹਰ ਨਹੀਂ ਆਉਂਦਾ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਆਪਦੀਆਂ ਗੱਲਾਂ ਦੇ ਵਿੱਚ ਆਪ ਹੀ ਫਸ ਗਏ ਆ, ਕਿਉਂਕਿ ਜੋ ਬੈਂਗਲੌਰ ਤੋਂ ਵਕੀਲ ਮੰਗਾਇਆ ਸੀ ਆ, ਕਿਉਂਕਿ ਉਹਨੇ ਸਾਰੇ ਕਾਲੇ ਚਿੱਠੇ ਖੋਲ੍ਹ ਕੇ, ਕਿਉਂਕਿ ਵੱਡੇ ਬਦਲ, ਕਿਉਂਕਿ ਬਾਦਲ ਨੂੰ, ਜੋ ਵੱਡਾ ਬਾਦਲ ਆ, ਕਿਉਂਕਿ ਇੱਕ ਤੋਂ ਜੋ ਡੈਥ ਹੋ ਗਈ, ਕਿਉਂਕਿ ਜੋ ਸੁਖਬੀਰ ਸਿੰਘ ਦੇ ਪੁੱਤਰ ਆ ਗਏ, ਕਿਉਂਕਿ ਵੱਡੇ ਬਾਦਲ ਤਾਈਂ ਵੀ ਪਹੁੰਚ ਗਈ ਇਹ ਗੱਲ, ਕਿਉਂਕਿ ਵੱਡੇ ਬਾਦਲ ਨੂੰ ਹੁਣ ਹੱਥ ਪੈਣ ਜੂਗਾ, ਕਿਉਂਕਿ ਪੰਜਾਬ ਪੁਲਿਸ ਕਿਉਂਕਿ ਵੱਡੇ ਬਾਦਲ ਨੂੰ ਵੀ ਕਿਉਂਕਿ ਗ੍ਰਿਫਤਾਰ ਕਰ ਸਕਦੇ ਆ, ਹਾਲਾਂ ਤੱਕ ਮਜੀਠੀਏ ਦੀਆਂ ਗੱਲਾਂ ਨੂੰ ਲੈ ਕੇ, ਕਿਉਂਕਿ ਮਜੀਠੀਏ ਦੀਆਂ ਗੱਲਾਂ ਤੋਂ ਕਿਉਂਕਿ ਐਸੇ ਪਰਦੇ ਫਾਸ਼ ਹੋਏ ਆ, ਕਿਉਂਕਿ ਬਾਦਲ ਪਰਿਵਾਰ ਦੇ ਤੇ ਮੰਨ ਲਓ ਜਿਵੇਂ ਹੁਣ ਰੱਖੜੀ ਬੰਨ੍ਹਣ ਆਈ ਸੀਗੀ, ਮੰਨ ਲਓ ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਨੂੰਹ ਹਰਸਿਮਰਤ ਕੌਰ, ਕਿਉਂਕਿ ਕੁਛ ਜੋ ਉਹਨੇ ਗੱਲਾਂ ਕਹੀਆਂ, ਕਿਉਂਕਿ ਦੇਖਿਆ ਜਾਵੇ ਮੀਡੀਆ ਵਾਲੇ ਨੇ ਗੱਲਾਂ ਫੜੀਆਂ ਉਹਦੀਆਂ, ਕਿਉਂਕਿ ਕਈ ਪੱਤਰਕਾਰਾਂ ਨੇ, ਕਿਉਂਕਿ ਮੰਨ ਲਓ ਜੋ ਉਹਦਾ ਵਕੀਲ ਆ ਤੇ ਉਹ ਇਹੋ ਜਿਹੀਆਂ ਗੱਲਾਂ ਕਰ ਗਿਆ, ਉਹਨੇ ਕਾਲੇ ਚਿੱਠੇ ਖੋਲ੍ਹ ਕੇ ਰੱਖਤੇ। ਕਿਉਂਕਿ ਬਿਕਰਮ ਸਿੰਘ ਮਜੀਠੀਆ, ਭਗਵੰਤ ਮਾਨ ਸੀਐਮ ਦਾ ਕਹਿਣਾ ਵੀ ਸਦਾ ਲਈ ਉਹਦੀ ਜ਼ਮਾਨਤ ਨਹੀਂ ਹੁੰਦੀ। ਹੁਣ ਜ਼ਮਾਨਤ ਦੇ ਵਿੱਚ ਇੱਕ ਦੇਖੋ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀਗੀ, ਕਿਉਂਕਿ ਹਰ ਪਾਸੇ ਉਹਨੂੰ ਸਮਾਂ ਦਿੱਤਾ ਜਾਂਦਾ ਸੀ, ਕਦੇ ਚੌਦਾਂ ਦਿਨਾਂ ਦਾ, ਕਦੇ ਚਾਰ ਦਾ, ਜ਼ਿਆਦਾ ਵਧਾ ਦਿੰਦੇ ਸੀਗੇ। ਹੁਣ ਬਿਕਰਮ ਸਿੰਘ ਮਜੀਠੀਆ, ਹਾਲਾਂਕਿ ਭਗਵੰਤ ਮਾਨ ਸੀਐਮ ਨੇ, ਮੁੱਖ ਮੰਤਰੀ ਨੇ ਕਿਉਂਕਿ ਸਦਾ ਲਈ ਵਾੜ ਤੇ। ਸੋ ਪੰਜਾਬੀਓ, ਸਤਿ ਸ੍ਰੀ ਅਕਾਲ, ਵੀਡੀਓ ਨੂੰ ਸ਼ੇਅਰ ਕਰ ਦਿਓ। ਇੰਨੀ ਕੁ ਵੀਡੀਓ ਸੀ, ਕਿਉਂਕਿ ਮੇਰਾ ਫਰਜ਼ ਸੀ ਦੱਸਣ ਦਾ, ਕਿਉਂਕਿ ਕੋਈ ਵੀ ਮੁੱਦਾ ਉੱਠਿਆ ਸਾਹਮਣੇ, ਤੁਹਾਡੇ ਵਿਚਾਰ ਸਾਂਝੇ ਕਰਾਂਗੇ ਤੁਹਾਡੇ ਨਾਲ, ਤੁਹਾਡੇ ਨਾਲ ਅੱਗੇ ਰੱਖਾਂਗੇ ਮੁੱਦੇ। ਸੋ ਸਤਿ ਸ੍ਰੀ ਅਕਾਲ। ਜਿਹੜੇ ਮੇਰੇ ਵੀਰ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਧੰਨਵਾਦ ਜੀ।